ਸਤਿ ਸ੍ਰੀ ਅਕਾਲ ਬਾਈ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲਾ ਤੇ ਅੱਜ ਤੁਹਾਨੂੰ ਆਪਣੇ ਫਾਰਮ ਦੀ ਵੀਡੀਓ ਵਿਖਾਉਣੇ ਆ, ਜਿਹੜੇ ਜਾਨਵਰ ਆਪਣੇ ਘਰੇ ਰੱਖੇ ਆ। ਸੇਲ ਵਾਲੇ ਤਾਂ ਆਪਾਂ ਚਲੋ ਡੇਲੀ ਆਪਣੇ ਚੈਨਲ ਤੇ ਇਸੇ ਤੇ ਪਾਉਂਦੇ ਰਹਿੰਦੇ ਆ, ਇੰਸਟਾਗ੍ਰਾਮ ਪੇਜ ਤੇ ਵੀ ਪਾਉਂਦੇ ਰਹਿੰਦੇ ਆ, ਫੇਸਬੁੱਕ ਵੀ, ਇੰਸਟਾ ਵੀ Pinda Gill ਬੂਈਆਂ ਵਾਲਾ ਤੇ ਫੇਸਬੁੱਕ ਪਰਵਿੰਦਰ ਗਿੱਲ ਇਕਹੱਤਰ ਚਾਲੀ ਦੇ ਆਪਣੇ ਆ ਜਾਂਦੀ, ਇੰਸਟਾ ਤੇ ਵੀ ਇਹੀ ਆ। ਅੱਜ ਤੁਹਾਨੂੰ ਆਉਣਾ ਆਪਣੇ ਫਾਰਮ ਦੀ ਸਾਰੇ ਦੀ ਵੀਡੀਓ ਵਿਖਾਉਣੇ ਆ, ਜਿਹੜੇ ਆਪਣੇ ਜਾਨਵਰ ਚਲੋ ਕੰਪੀਟੀਸ਼ਨਾਂ ਤੇ ਜਾਂਦੇ ਆ ਜਾਂ ਕੋਈ ਵਿਨਰ ਰਹੇ ਆ, ਸਾਰਿਆਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਆ। ਇੱਕ ਇੱਕ ਮੈਂਹ ਦੀ ਡਿਟੇਲ ਤੁਹਾਨੂੰ ਸਾਰੀ ਅੱਜ ਨਾ ਆਪਣੇ ਚੈਨਲ ਤੇ ਦਿੰਨੇ ਆ। ਚਲੋ ਅੱਗੇ ਆਪਣੇ ਸਾਰੇ ਚੈਨਲਾਂ ਤੇ ਵੀਡੀਓ ਆਪਣੇ ਜਾਨਵਰਾਂ ਦੀ ਪਾਈਆਂ ਹੋਈਆਂ ਤਕਰੀਬਨ, ਬਾਈ ਜਗਜੀਤ ਵਾਲੇ ਚੈਨਲ ਤੇ ਹੀ ਪੈਂਦੀ ਵੀਡੀਓ ਆਪਣੇ ਘਰੋਂ ਜਦੋਂ ਵੀ ਪੈਂਦੀ ਆ। ਹੁਣ ਆਏ ਆ ਵੀ ਚਲੋ ਨਾਲ ਨਾਲ ਆਪਦਾ ਵੀ ਪੇਜ ਆਪਾਂ YouTube ਵੀ ਚਲਾ ਲਿਆ, ਵੀ ਜਦੋਂ ਜਾਨਵਰ ਆਉਂਦਾ ਡੇਲੀ ਇੱਕ ਦੋ ਜਾਨਵਰ ਆਉਂਦੇ ਜਾਂਦੇ ਆ ਸੇਲ ਵਾਲੇ, ਤੇ ਫਿਰ ਉਹ ਨਿੱਤ ਦਾ ਔਖਾ ਹੋ ਜਾਂਦਾ, ਤੇ ਹੁਣ ਆਪਾਂ ਵੀਡੀਓ ਪਾਉਂਦੇ ਰਿਹਾ ਕਰਾਂਗੇ। ਇਹ ਆਪਣੇ ਸਾਰੇ ਜਾਨਵਰ ਇਹ ਮੇਲੇ ਜਿੰਨੇ ਵੀ ਜਿੱਤੇ, ਆਪਣੀ ਵੱਡੀ ਮੈਂਹ ਆ, ਇਹ ਆਪਣੇ ਆਹ ਵੀ ਚੈਂਪੀਅਨ ਆ, ਇੱਕ ਆਪਣੀਆਂ ਸੁੰਦਰੀ ਆ, ਇਹ ਸਾਰੇ ਜਾਨਵਰ ਆਪਣੇ। ਇਹ ਆਪਣਾ ਫਾਰਮ ਸਾਰਾ ਬਾਬੇ ਦੀ ਮਿਹਰ ਨਾਲ ਚਲੋ ਜਿੰਨਾ ਕੁ ਹੈਗਾ ਵਧੀਆ ਸਾਫ ਸੁਥਰਾ ਜਾਨਵਰ ਇਹਨਾਂ ਸਿਲੈਕਸ਼ਨ ਕਰੀਦੀ ਆ, ਜਿਹੜਾ ਚੰਗਾ ਲੱਗੇ ਉਹੀ ਘਰੇ ਰੱਖੀਦਾ। ਤੇ ਬਾਕੀ ਹੁਣ ਇੱਦਾਂ ਕਈ ਵਾਰੀ ਬਾਹਲਾ ਜਾਨਵਰ ਖਰਾ ਆ ਜਾਂਦਾ, ਹੁਣ ਜਾਨਵਰ ਜਿੰਨੇ ਆਪਾਂ ਘਰੇ ਰੱਖਣੇ ਸੀ ਉਹ ਪੂਰੇ ਆ, ਫਿਰ ਬਾਹਲਾ ਲਾਲਚ ਵੀ ਨਹੀਂ ਕਰੀਦਾ। ਆਪਣੇ ਕੋਲੇ ਜਾਨਵਰ ਆ ਪਹਿਲੇ ਨੰਬਰ ਤੇ ਆ ਜਾਂਦੀ ਹੈ ਘੁਮਿਆਰੇ ਵਾਲੀ ਝੋਟੀ, ਸਾਰੇ ਜਾਣਦੇ ਆ। ਇਹ ਕੰਡੇ ਵਾਲੇ ਤੋਂ ਗੱਭਣ ਆ। ਐਰਕੀ ਇਹਨੇ ਤੀਜਾ ਸੂਆ ਸੂਣਾ, ਅੱਗੇ ਹਰੇਕ ਵਾਰੀ ਗਰਮੀ ਸੂੰਦੀ ਐਰਕੀ ਇਹ ਨਾ, ਬਸ ਇਹਦੇ ਹੁਣ ਤਿੰਨ ਤੋਂ ਸਾਢੇ ਤਿੰਨ ਮਹੀਨੇ ਰਹਿ ਗਏ ਆ, ਉਦੋਂ ਸੂਊਗੀ। ਇਹਦੀ ਬਿਊਟੀ ਵੀ ਬਹੁਤ ਜ਼ਿਆਦਾ, ਅੱਖ ਉੱਖ ਟੇਢੀ ਧਾਰੀ। ਇਹਦੇ ਨਾਲ ਹੀ ਆਪਣੀਆਂ ਪਹਿਲਣ ਝੋਟੀ ਆ ਜਾਂਦੀ ਆ, ਜਿਹੜੀ ਐਰਕੀ ਮੇਲੇ ਤੇ ਜਾਣੀ ਸੀ, ਕੋਈ ਸੱਟ ਵੱਜਣ ਦੇ ਕਾਰਨ ਰਹਿ ਗਈ। ਇਹਦੀ ਵੀ ਤਿਆਰੀ ਹੱਦੋਂ ਵੱਧ ਸੀ। ਇਹ ਦੋ ਦੰਦ ਸੀ ਉਦੋਂ, ਹੁਣ ਇਹ ਚਾਰ ਦੰਦ ਆ। ਇਹਦੀ ਤੁਹਾਨੂੰ ਮੈਂ ਤਿਆਰੀ ਵਿਖਾਉਣਾ ਦੋ ਦੰਦ ਦੀ। ਆ ਉਦੋਂ ਰੈਡੀ ਸੀ, ਉਸ ਤਰ੍ਹਾਂ ਉਸ ਤਰ੍ਹਾਂ ਲੱਗਾ ਸੀ, ਪਰ ਇਹਦੇ ਉਸੇ ਦਿਨ ਇੱਕ ਦਿਨ ਪਹਿਲਾਂ ਅਸਲ ਲੱਤ ਤੇ ਸੱਟ ਵੱਜ ਗਈ। ਹੁਣ ਇਹ ਗੱਭਣ ਹੋਈ ਵੀ ਆ ਚਾਰਾਂ ਮਹੀਨਿਆਂ ਦੀ, ਦੁੱਧੋਂ ਡਰਾਈ ਹੋ ਗਈ ਪੀੜ ਦੇ ਨਾਲ, ਲੱਤ ਤੇ ਸੱਟ ਲੱਗ ਗਈ ਸੀ। ਆ ਆਪਣੀ ਚੈਂਪੀਅਨ ਮੈਂਹ ਆ, ਜਿਹਦਾ ਨਾਂ ਰਾਣੀ ਰੱਖਿਆ ਹੋਇਆ ਆਪਣਾ। ਇਹ ਆਪਣੀ ਸਭ ਤੋਂ ਪੁਰਾਣੀ ਮੈਂਹ ਆ, ਇਹਨੇ ਵੀ ਬਹੁਤ ਮੇਲੇ ਜਿੱਤ ਲਏ ਆ। ਇਹ ਬਟਾਲੇ ਵਾਲਾ, ਸ੍ਰੀ ਮੁਕਤਸਰ ਸਾਹਿਬ, ਪਟਿਆਲਾ, ਸਾਰੇ ਥਾਂ ਇਹ ਵਿਨਰ ਰਹੀ ਆ।
ਆ ਆਪਣੀ ਪਹਿਲਣ ਝੋਟੀ ਡਾਇਮੰਡ ਵਾਲੀ ਆ, ਦੋ ਦੰਦ ਹੁਣ ਹੋਈ ਇਹ, ਚੌਹਾਂ ਤੋਂ ਪੰਜਾਂ ਮਹੀਨਿਆਂ ਦੀ ਸੂਈ ਵੀ ਆ ਤੇ ਅੱਠ ਨੌ ਕਿਲੋ ਦੁੱਧ ਆ। ਗਰਮੀ ਬਹੁਤ ਜ਼ਿਆਦਾ ਤੇ ਗੱਭਣ ਵੀ ਇਹ ਮਹੀਨੇ ਤੋਂ ਉੱਪਰ ਹੋ ਗਈ ਆ। ਤੇ ਇਹਦੇ ਮਗਰ ਦੌਲਤੀ ਵਾਲੇ ਨੰਬਰ ਇੱਕ ਸਾਹਨ ਦੀ ਕੱਟੀ ਆ ਆਹ ਦੀ, ਇਹਦੀ ਵੀ ਬਿਊਟੀ ਬਹੁਤ ਆ। ਇਹ ਆਪਣੀ ਫਿਰੋਜ਼ਪੁਰ ਵਾਲੀ ਮੈਂਹ ਆ ਗਈ ਆ, ਇਹ ਹਜੇ ਵੀ ਦੁੱਧ ਦਿੰਦੀ ਆ। ਤੇ ਇਹ ਬੱਗੀ ਮੌਸ਼ੇ ਦੀ ਇਹਦੀ ਤਿਆਰੀ ਦੀ ਫੋਟੋ ਆ ਲੱਗੀ ਹੋਈ ਆ। ਇਹਦੇ ਨਾਲ ਹੀ ਆਪਾਂ ਇਸੇ ਦੀ ਭੈਣ ਹੀ ਇੱਕੇ ਮਾਂ ਦੇ ਆ ਆ ਜਾਂਦੀ ਹੈ। ਇਹਦਾ ਨਾਂ ਆਪਣਾ ਰੋਜੀ ਰੱਖਿਆ ਹੋਇਆ। ਇਹਦੇ ਵੀ ਬੱਗੀ ਮੌਸ਼ਾ, ਬਹੁਤ ਜ਼ਿਆਦਾ ਝੋਟੀ ਸੋਹਣੀ ਆ। ਇਹ ਆਪਣੇ ਸਟਾਰ ਦੀ ਆ ਜਾਂਦੀ ਵਨ ਦੀ, ਇਹਦੀ ਮਾਂ ਆਪਾਂ ਸੇਲ ਕਰਤੀ ਸੀ। ਇਹਦੇ ਨਾਲ ਆਪਣੇ ਆ ਜਾਂਦੀ ਕੋਹੇ ਨੂਰ ਦੀ, ਇਹਦੀ ਵੀ ਬਿਊਟੀ ਬਹੁਤ ਜ਼ਿਆਦਾ ਚੰਗੀ ਕੱਟੀ ਦੀ। ਇਹ ਤੇਰਾਂ ਤੇਰਾਂ ਚੌਦਾਂ ਚੌਦਾਂ ਮਹੀਨਿਆਂ ਦੀਆਂ ਹੋਈਆਂ ਸਾਰੀਆਂ ਹੀ। ਇਹਦੇ ਨਾਲ ਫੇਰ ਆ ਸਟਾਰ ਦੀ ਆ ਜਾਂਦੀ ਵਨ ਦੀ, ਇਹਦੀ ਵੀ ਬੱਗੀ ਮੌਸ਼ਾ ਤੇ ਬਹੁਤ ਸਾਫ ਸੁਥਰੀ ਆ, ਝੋਲੀ ਝਾਲੀ ਬੜੀ ਇਹਦੀ ਕੱਟੀ ਦੀ। ਆਹ ਨਾਲ ਆਪਣੇ ਖੜੀ ਆ ਨਾਗ ਬੁੱਲ ਦੀ, ਆਹ ਅਜੂਬੇ ਦੀ ਆ ਜਾਂਦੀ ਆ। ਅਜੂਬੇ ਵਾਲੀ ਦੀ ਵੀ ਬਹੁਤ ਝੋਲੀ ਝਾਲੀ, ਥੱਲਿਓਂ ਥਣ ਥੁਣ ਬਾਹਲਾ ਚੰਗਾ ਤੇ ਬਿਊਟੀ ਵੀ ਬਹੁਤ ਜ਼ਿਆਦਾ। ਇਹ ਨਾਲ ਕੱਟਾ ਆ ਜਾਂਦਾ ਆਪਣਾ ਉਹ ਲੋਕਲ ਸਾਹਨ ਦਾ ਹੀ ਆ ਫਿਰੋਜ਼ਪੁਰ ਵਾਲੇ ਦਾ, ਤੇ ਦੌਲਚੀ ਵਾਲੇ ਨੰਬਰ ਇੱਕ ਦੀ ਕੱਟੀ ਆ। ਇਹ ਆਪਣੇ ਸਾਰੇ ਜਾਨਵਰ ਆ ਜਿੰਨੇ ਵੀ ਅੱਜ ਤੁਹਾਨੂੰ ਇਹ ਆਪਣੇ ਘਰ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੁਹਾਨੂੰ ਜਾਨਵਰ ਕਿੱਦਾਂ ਦੇ ਲੱਗੇ। ਬਾਕੀ ਗੱਲ ਆ ਜਾਂਦੀ ਆ ਵੀ ਵੀ ਜਿੰਨਾ ਚਿਰ ਅਜੇ ਬਿਊਟੀ 'ਚ ਬਹੁਤ ਕੰਪੀਟੀਸ਼ਨ ਜਿੱਤ ਲਏ ਆ, ਮਿਲਕ ਤੇ ਮਈਆਂ ਚੰਗੀਆਂ ਤੇ ਸਵਾਬਰ ਆ, ਅਜੇ ਚਵਾਈ ਵਾਲਾ ਬਣਿਆ ਨਹੀਂ ਆਪਣੇ ਘਰੇ ਨੀਲੀ ਦਾ। ਮੋਹਰਾ ਦੀਆਂ ਬਹੁਤ ਲਾਈਵ ਚਵਾਈਆਂ ਕਰਾ ਲਈਆਂ, ਮੇਲਿਆਂ ਤੇ ਵੀ ਜਾਂਦੇ ਰਹੇ ਆ। ਤੇ ਐਤਕੀ ਉਮੀਦ ਆ ਵਾਹਿਗੁਰੂ ਪ੍ਰਮਾਤਮਾ ਨੇ ਜੇ ਚੜ੍ਹਦੀ ਕਲਾ ਰੱਖੀ ਤਾਂ ਐਤਕੀ ਤੁਹਾਨੂੰ ਮੇਲਿਆਂ ਤੇ ਲਾਈਵ ਵਿਖਾਵਾਂਗੇ। ਬਾਕੀ ਰੂਟੀਨ ਦੇ ਵਿੱਚ ਜਿਵੇਂ ਸਤਾਰਾਂ ਅਠਾਰਾਂ ਤੋਂ ਘੱਟ ਕੋਈ ਨਹੀਂ ਘਰੇ ਵੀ, ਸਾਰੇ ਸਿਲੈਕਟ ਕੀਤੇ ਵੀ ਆਪਣੇ ਜਾਨਵਰ ਰੱਖੇ ਵੇ ਆ। ਤੇ ਇਹ ਤੁਸੀਂ ਦੱਸਣਾ ਵੀ ਜਾਨਵਰ ਤੁਹਾਨੂੰ ਕਿੱਦਾਂ ਲੱਗੇ, ਰਿਸਪੌਂਸ ਤੁਸੀਂ ਦੇਣਾ। ਫਾਰਮ ਆਪਣਾ ਸਾਰਿਆਂ ਦੇ ਨਾਲ ਹੀ ਆ, ਵੀ ਜਿੰਨੇ ਵੀ ਆਪਣੇ ਭਰਾ ਸਾਰਿਆਂ ਨੇ ਆਏ ਵੀ ਜਿੰਨਾ ਵੀ ਹੌਸਲਾ ਦਿੰਦੇ ਉਨੀ ਜਾਨਵਰਾਂ ਦੀ ਕੇਅਰ, ਉਨੀ ਦੇਖਭਾਲ ਜ਼ਿਆਦਾ ਹੋ ਜਾਂਦੀ ਹੈ। ਕੁਛ ਆਪਣੇ ਜਾਨਵਰ ਉੱਧਰ ਆ, ਉਹ ਵੀ ਆਪਣੇ ਜਿਹੜੇ ਘਰੇ ਰੱਖੇ ਵੇ ਆ। ਇਹ ਸਰਪੰਚ ਸਾਹਿਬ ਕੋਲੇ ਜਿਹੜੀ ਕੱਟੀ ਆਪਣੇ ਵਾਲੀ ਵੱਡੀ ਮਹਿੰ ਦੀ, ਬਲਦੇਵ ਸਿੰਘ ਸਰਪੰਚ ਮਿੱਡੂ ਮਾਨ, ਬਾਈ ਦਰਸ਼ਨ ਧੰਨਾ ਸ਼ਹੀਦ ਤੇ ਨਾਲ ਆਪਣੇ ਲੁਧਿਆਣਾ ਯੂਨੀਵਰਸਿਟੀ ਵਾਲੇ ਡਾਕਟਰ ਆ। ਇਹ ਵੀ ਬਟਾਲੇ ਦੀ ਫੋਟੋ ਆ, ਕੱਟੀ ਜਿੱਤੀ ਸੀ ਜਦੋਂ ਆਪਣੀ ਮਹਿੰ ਦੀ। ਇਹ ਸਰਦਾਰ ਬਲਦੇਵ ਸਿੰਘ ਸਰਪੰਚ ਮਿੱਡੂ ਮਾਨ ਕੋਲੇ ਖੜੇ ਹੋਏ ਆ। ਹੁਣ ਵੀ ਚਾਰ ਪੰਜ ਮੇਲੇ ਜਿੱਤ ਗਈ ਹੈ। ਮੈਂ ਵੀ ਸਰਪੰਚ ਸਰਦਾਰ ਬਲਦੇਵ ਸਿੰਘ ਮਿੱਡੂ ਮਾਨ ਉਹਦੇ ਕੋਲੇ ਸੀ, ਬੜੇ ਪਿਆਰ ਨਾਲ ਮੈਂ ਆਪਣੇ ਕੋਲੇ ਆਈ ਆ। ਹੁਣ ਵੀ ਜਿੰਨਾ ਚਿਰ ਆਪਣੇ ਕੋਲ ਆ ਤਾਂ ਇੱਥੇ ਹੀ ਰਹੂਗੀ, ਜੇ ਕਿਤੇ ਜਾਊਗੀ ਤਾਂ ਸਰਪੰਚ ਸਾਹਿਬ ਦੇ ਕੋਲ ਹੀ ਜਾਊਗੀ। ਉਹਦੇ ਨਾਲ ਇਹ ਗੱਲ ਦਾ ਵਾਅਦਾ ਹੀ ਆ। ਉਹਨਾਂ ਨੇ ਵੀ ਆਪਾਂ ਨੂੰ ਇੱਕ ਤੋਹਫੇ ਵਜੋਂ ਦਿੱਤਾ, ਇਹਨੇ ਆ ਕੇ ਆਪਣਾ ਬਹੁਤ ਨਾਂ ਬਣਾਇਆ ਨੀਲੀ 'ਚ, ਇਹਨੇ ਤੋਰਿਆ ਆਪਣਾ ਸਾਰਾ ਸਿਸਟਮ। ਬਾਕੀ ਹੁਣ ਗਰਮੀ ਬਹੁਤ ਜ਼ਿਆਦਾ ਤੇ ਜਾਨਵਰਾਂ ਦੀ ਕੇਅਰ ਦੋ ਤਿੰਨ ਵਾਰਾਂ ਤਿੰਨ ਵਾਰਾਂ ਜ਼ਰੂਰੀ ਨਵਾਉਣੇ ਹੋ ਗਏ ਆ। ਇੱਕ ਦੋ ਵਜੇ ਹੋਣਾ ਵੇ ਜਿਵੇਂ ਸ਼ਾਮ ਨੂੰ, ਤੇ ਬਾਕੀ ਚਲੋ ਸੁਬਾਹ ਤਾਂ ਸਾਰੇ ਆਪਾਂ ਨਵਾਉਣੇ ਨਵਾਉਣੇ ਆ। ਸੁਬਾਹ ਨਵਾ ਕੇ ਸਰੋਂ ਦਾ ਤੇਲ ਲਾਇਆ ਹੋਵੇ, ਸਾਰਾ ਦਿਨ ਪਸ਼ੂ ਬਹੁਤ ਵਧੀਆ ਰਹਿੰਦਾ। ਬਾਕੀ ਬਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ ਫੇਰ ਆਪਾਂ।